ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ like, share, comment ਕਰਨਾ ਨਾ ਭੁੱਲਿਓ। ਸੋ ਭੈਣ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਮਿਲਣ ਡਿਆ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਅਸੀਂ ਇਹ ਵੀ ਕਵਾਂਗੇ ਕਿ ਸਾਡੇ ਨਵੇਂ ਚੈਨਲ ਤੇ ਜਾ ਕੇ ਸਿਮਰਨ ਕਿਚਨ ਐਂਡ ਵਲੌਗ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਤਰ੍ਹਾਂ ਪਿਆਰ ਦਿਓ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬੜਾ ਵਧੀਆ ਜਿਹਾ ਸਕਰਬ ਜਿਹੜਾ ਵਾ, ਸਕਰਬ ਵਾਲਾ ਜਿਹੜਾ ਪੈਕ ਲੈ ਕੇ ਆਏ ਆ। ਔਰ ਉਹਦੇ ਲਈ ਆਪਾਂ ਜਿਹੜਾ ਸਕਰਬ ਦਾ ਸਮਾਨ ਹੈ ਉਹ ਸਾਰਾ ਘਰੇ ਹੀ ਤਿਆਰ ਕੀਤਾ ਵਾ। ਤੇ ਉਹਦੇ ਵਿੱਚ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ ਆਪਾਂ ਕਿਹੜੀ ਕਿਹੜੀ ਚੀਜ਼ ਪਾਈ ਆ। ਤੇ ਇਹ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ, ਇਹ ਅਸੀਂ ਨਾ ਸਕਰਬ ਜਿਹੜਾ ਆਪਣੇ ਘਰ ਬਣਾ ਕੇ ਤੇ ਤਿਆਰ ਕਰ ਲਿਆ ਵਾ, ਠੀਕ ਹੈ। ਇਹਦੇ ਵਿੱਚ ਆਪਾਂ ਜਿਸ ਤਰ੍ਹਾਂ ਮੰਨ ਲਓ 2 ਚਮਚ ਪਾਈ ਹੈ ਲਾਲ ਮਸੂਰ ਦੀ ਦਾਲ ਪਾਈ ਆ, ਤੇ 2 ਚਮਚ ਜਿਹੜੀ ਆਪਾਂ ਮੁਲਤਾਨੀ ਮਿੱਟੀ ਪਾਈ ਆ, 1 ਚਮਚ ਇਹਦੇ ਵਿੱਚ ਆਪਾਂ ਮੇਥੀ ਦਾ ਪਾਇਆ, ਮੇਥੀ ਦਾਣਾ ਤੁਸੀਂ ਕੋਈ ਵੀ ਲੈ ਲਓ, ਮੋਟਾ ਲੈ ਲਓ, ਬਰੀਕ ਲੈ ਲਓ। ਤੇ 1 ਚਮਚ ਆਪਾਂ ਇਹਦੇ ਵਿੱਚ ਪਾਇਆ ਵਾ ਜਿਹੜੇ ਅਲਸੀ ਦੇ ਬੀਜ ਹੁੰਦੇ ਆ, ਠੀਕ ਹੈ, ਅਲਸੀ ਦੇ ਜਿਹੜੇ ਬੀਜ ਉਹ ਵੀ 1 ਚਮਚ ਪਾਇਆ। ਇਹਨਾਂ ਆਪਾਂ ਨੂੰ ਚਾਰਾਂ ਚੀਜ਼ਾਂ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਜਿਹੜਾ ਪੀਸ ਲਿਆ। ਪੀਸ ਕੇ ਤੇ ਆਪਾਂ ਨੇ ਇੱਕ ਡੱਬੀ ਵਿੱਚ ਪਾ ਕੇ ਰੱਖ ਲੈਣਾ ਵਾ। ਇਹ ਬਹੁਤ ਦਿਨ ਤੱਕ ਖਰਾਬ ਨਹੀਂ ਹੁੰਦਾ। ਤੁਸੀਂ ਜਦੋਂ ਮਰਜ਼ੀ ਇਹਦਾ ਕੱਢ ਕੇ ਇਹਨੂੰ ਤੇ ਸਕਰਬ ਬਣਾ ਕੇ ਇਹਦਾ ਆਪਣੇ ਫੇਸ ਤੇ ਜਿਹੜਾ ਪੈਕ ਬਣਾ ਕੇ ਲਗਾ ਸਕਦੇ ਆ, ਕਿਉਂਕਿ ਇਹ ਬਹੁਤ ਦਿਨ ਚੱਲਦਾ ਵਾ ਔਰ ਛੇਤੀ ਖਤਮ ਹੀ ਨਹੀਂ ਹੁੰਦਾ। ਤੁਸੀਂ ਜਿਸ ਇਹਨੂੰ ਬਣਾ ਕੇ ਰੱਖੋ ਤੇ ਇਹਦੇ 'ਚ ਕੋਈ ਇਦਾਂ ਦੀ ਚੀਜ਼ ਨਹੀਂ ਜਿਹੜੀ ਕਿ ਮਤਲਬ ਖਰਾਬ ਵਾ, ਤੁਹਾਡੀ ਸਕਿਨ ਨੂੰ ਖਰਾਬ ਕਰੂਗੀ। ਨਾ ਤੇ ਅਲਸੀ ਕਰਦੀ ਆ, ਨਾ ਮੇਥੀ ਕਰਦੀ। ਮੇਥੀ ਆਪਾਂ ਇਹਦੇ ਲਈ ਇਸ ਲਈ ਪਾਈ ਕਿ ਜਿਹੜੀ ਸਾਡੀ ਸਕਿਨ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਆ, ਜਿਸ ਤਰ੍ਹਾਂ ਕਈ ਵਾਰੀ ਹੁੰਦਾ ਸਾਡੇ ਸਕਿਨ ਤੇ ਛੋਟੇ ਛੋਟੇ ਦਾਣੇ ਨਿਕਲਦੇ ਆ ਤੇ ਖੁਜਲੀ ਹੁੰਦੀ ਆ, ਉਹ ਵੀ ਸਾਰਾ ਕੁਛ ਜਿਹੜਾ ਨਾ ਮੇਥੀ ਦੇ ਦਾਣਿਆਂ ਨਾਲ ਸਾਡੇ ਸਕਿਨ ਤੋਂ ਠੀਕ ਹੋ ਜਾਂਦਾ। ਜਿਹੜੀ ਅਲਸੀ ਆ ਉਹ ਸਾਡੀ ਸਕਿਨ ਨੂੰ ਜਿਹੜਾ ਵਾ ਟਾਈਟ ਕਰਦੀ ਚ ਜਵਾਨ ਬਣਾਉਣ ਚ ਕੰਮ ਕਰਦੀ ਆ। ਜਿਹੜੀ ਮਸੂਰ ਦਾਲ ਆ, ਮਸੂਰ ਦਾਲ ਦੇ ਨਾਲ ਸਾਡੇ ਕਿਸੇ ਵੀ ਤਰ੍ਹਾਂ ਦੇ ਸਕਿਨ ਤੇ ਜਿੱਦਾਂ ਪਿਗਮੈਂਟੇਸ਼ਨ ਹੋ ਗਈ, ਜਿਸ ਤਰ੍ਹਾਂ ਫਿਰ ਕਿੱਲ ਹੋ ਗਈ, ਇਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਂਦੀ। ਤੇ ਮੁਲਤਾਨੀ ਮਿੱਟੀ ਦਾ ਤੁਹਾਨੂੰ ਪਤਾ ਹੀ ਆਪਣੀ ਤਵਚਾ ਨੂੰ ਨਿਖਾਰਦੀ ਆ। ਤੇ ਉਹਦੇ ਨਾਲ ਨਾਲ ਆਪਾਂ ਜਿਹੜੀ ਇੱਕ ਚੀਜ਼ ਹੋਰ ਇਸਤੇਮਾਲ ਕਰਨੀ ਆ ਉਹ ਕਿਹੜੀ, ਉਹ ਵੀ ਤੁਹਾਨੂੰ ਆਪਾਂ ਵਿਖਾ ਦਿੰਦੇ ਆ। ਪਹਿਲਾਂ ਮੈਂ ਤੁਹਾਨੂੰ ਇਹ ਦਿਖਾਤਾ ਕਿ ਇਹ ਆਪਾਂ ਜਿਹੜੀ ਬਣਾ ਕੇ ਰੱਖੀ ਆ, ਤੁਸੀਂ ਵੀ ਇਸ ਤਰ੍ਹਾਂ ਇੰਨੀ ਮਾਤਰਾ ਦੇ ਵਿੱਚ ਬਣਾ ਕੇ ਰੱਖ ਲਓ ਤੇ ਇੰਨਾ ਜਿਹੜਾ ਤੁਹਾਡਾ ਪੈਕ ਬਹੁਤ ਦਿਨ ਚੱਲਦਾ। ਤੁਸੀਂ ਭਾਵੇਂ ਇਹਨੂੰ ਡੇਲੀ ਭਾਵੇਂ ਲਗਾ ਲਓ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਵਾ, ਚੰਗੀ ਚੀਜ਼ ਆ। ਜੇ ਤੁਸੀਂ ਡੇਲੀ ਇਹਨੂੰ ਸਕਰਬ ਕਰਨਾ ਚਾਹੁੰਦੇ ਇਹਦੇ ਨਾਲ ਤੇ ਕਰ ਸਕਦੇ ਆ। ਜਦੋਂ ਆਪਾਂ ਇਹਦਾ ਪੈਕ ਲਗਾਉਣਾ ਵਾ ਤੇ ਉਦੋਂ ਆਪਾਂ ਇਹਨੂੰ ਕੀ ਕਰਨਾ ਵਾ, ਮਤਲਬ ਇਹਨੂੰ ਬਣਾ ਲੈਣਾ ਪੈਕ ਲਗਾਉਣ ਵਾਸਤੇ। ਉਹਦੇ ਵਿੱਚ ਆਪਾਂ ਇਹਦੇ ਲਈ ਦਹੀਂ ਪਾ ਲੈਣਾ ਵਾ। ਦਹੀਂ ਦਾ ਆਪਾਂ ਜਿਹਦਾ 1 ਚਮਚ ਵੱਡਾ ਪਾ ਲਿਆ ਤੇ ਇਹਦਾ ਵੀ 1 ਚਮਚ ਆਪਾਂ ਪਾ ਲੈਣਾ, ਕਿਉਂਕਿ ਇਹ ਫੁੱਲ ਜਾਂਦੀ, ਇਹਦੇ ਵਿੱਚ ਮੁਲਤਾਨੀ ਮਿੱਟੀ ਉਹ ਬੜੀ ਛੇਤੀ ਨਾਲ ਜਿਹੜੀ ਆ ਫੁੱਲਦੀ ਆ। ਤੇ ਇਹ ਉਦੋਂ ਆਪਾਂ ਪੈਕ ਬਣਾ ਲੈਣਾ। ਜੇ ਆਪਾਂ ਕੋਲ ਦਹੀਂ ਨਹੀਂ ਆ ਜਾਂ ਦਹੀਂ ਘੱਟ ਆ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਪਾ ਲੈਣਾ। ਜਦੋਂ ਆਪਾਂ ਇਹਨੂੰ ਡੇਲੀ ਇਹਦਾ ਸਕਰਬ ਵਾਂਗੂ ਇਹਦਾ ਇਸਤੇਮਾਲ ਕਰਨਾ ਵਾ ਉਦੋਂ ਕੀ ਕਰਨਾ ਆਪਾਂ, ਹੱਥ ਤੇ ਅੱਧਾ ਚਮਚ ਤੁਸੀਂ ਪਾ ਲਓ, ਥੋੜ੍ਹਾ ਜਿਹਾ ਪਾਣੀ ਪਾ ਲਓ ਆਪਣੇ ਹੱਥ ਤੇ, ਬੂੰਦਾਂ ਦੇ ਨਾਲ ਪਾ ਲਓ, ਥੋੜ੍ਹਾ ਜਿਹਾ ਇੱਕ ਮਿਕਸ ਜਿਹਾ ਬਣਾ ਲਓ। ਤੇ ਤੁਸੀਂ ਰੋਜ਼ ਭਾਵੇਂ ਸਵੇਰੇ ਭਾਵੇਂ ਸ਼ਾਮਾਂ ਨੂੰ, ਜਦੋਂ ਵੀ ਤੁਹਾਡਾ ਮਨ ਕਰਦਾ, ਦਿਨ 'ਚ ਭਾਵੇਂ ਦੋ ਵਾਰੀ ਸਕਰਬ ਕਰ ਲਓ ਇਹਦੇ ਨਾਲ ਫੇਸ ਨੂੰ। ਜਿਨ੍ਹਾਂ ਦੇ ਚਿਹਰੇ ਤੇ ਮਤਲਬ ਕਿੱਲ ਹੋਣ, ਹਨਾ, ਉਹ ਇਹਨੂੰ ਜ਼ਿਆਦਾ ਰਗੜਨ ਨਾ, ਕਿਉਂਕਿ ਫਿਰ ਕਿੱਲ ਜਿਹੜੇ ਆ, ਜਿਹੜੇ ਹੁੰਦੇ ਆ ਨਾ, ਉਹ ਸਾਰੇ ਪਿੰਪਲ, ਉਹ ਸਾਰੇ ਛਿੱਲੇ ਜਾਂਦੇ। ਇਸ ਕਰਕੇ ਇਹਨੂੰ ਰਗੜਨਾ ਨਹੀਂ ਆ। ਫਿਰ ਤੁਸੀਂ ਪੋਲਾ ਪੋਲੇ ਹੱਥਾਂ ਦੇ ਨਾਲ ਆਪਣੇ ਮੂੰਹ ਨੂੰ ਸਕਰਬ ਕਰ ਸਕਦੇ ਆ ਤੇ ਇਹਦਾ ਬਹੁਤ ਹੀ ਵਧੀਆ, ਬੜਾ ਚੰਗਾ ਰਿਜ਼ਲਟ ਮਿਲਦਾ। ਆਜੋ ਆਪਾਂ ਹੁਣ ਕਿਸ ਤਰ੍ਹਾਂ ਇਹਦਾ ਪੈਕ ਬਣਾਉਣ ਲੱਗੇ ਆ। ਇਹਦੇ ਪੈਕ ਵਾਸਤੇ ਆਪਾਂ ਲੈ ਲਿਆ ਇੱਧਰ ਦਹੀਂ ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਕਿਹੜੀ ਕਿਹੜੀ ਚੀਜ਼ ਲਈ ਆ ਦਹੀਂ ਤੋਂ ਇਲਾਵਾ ਤੇ ਆਪਾਂ ਕੀ ਕੀ ਇਹਦੇ ਵਿੱਚ ਪਾਉਣ ਲੱਗੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ। ਤੇ ਇਹ ਜਦੋਂ ਆਪਾਂ ਬਣਾਉਣਾ ਵਾ ਨਾ ਇਹਨੂੰ, ਵੈਸੇ ਤੇ ਇਹਨੂੰ ਮਿਕਸੀ ਦੇ ਵਿੱਚ ਛੋਟੇ ਜੱਗ ਦੇ ਵਿੱਚ ਬੜੀ ਆਰਾਮ ਨਾਲ ਬਣ ਜਾਂਦਾ। ਜਿੱਦਾਂ ਮੰਨ ਲਓ ਤੁਸੀਂ ਜੇ ਛਾਣਨਾ, ਪਹਿਲੀ ਗੱਲ ਛਾਣਨ ਦੀ ਲੋੜ ਨਹੀਂ, ਹਲਕੇ ਹਲਕੇ ਜਿਹੇ ਦਾਣੇ ਹੁੰਦੇ ਨਾ, ਉਹ ਸਕਰਬ ਦਾ ਕੰਮ ਕਰਦੇ, ਸਾਡੇ ਜਿਹੜੇ ਓਪਨ ਪੋਰਸ ਉਹਨਾਂ ਨੂੰ ਖੋਲ੍ਹਦੇ ਆ। ਤੇ ਜੇ ਤੁਸੀਂ ਛਾਣਨਾ ਵਾ ਤੇ ਤੁਸੀਂ ਇਹਨੂੰ ਮੋਟੀ ਕਿਸੇ ਛਾਨਣੀ 'ਚ ਛਾਣ ਵੀ ਸਕਦੇ। ਵੈਸੇ ਆਪਾਂ ਇਹਨੂੰ ਛਾਣਿਆ ਨਹੀਂ, ਆਪਾਂ ਇਹਨੂੰ ਬਰੀਕ ਇਸ ਤਰ੍ਹਾਂ ਹੀ ਪੀਸ ਲਿਆ। ਚਲੋ ਤੁਹਾਨੂੰ ਮੈਂ ਵਿਖਾਉਣੀ ਆ। ਆਪਾਂ ਇੱਧਰ ਜਿਹੜਾ ਦਹੀਂ ਲੈ ਲਿਆ ਵਾ, ਠੀਕ ਹੈ। ਦਹੀਂ ਆਪਾਂ ਜਿਹੜਾ ਇੱਕ ਚਮਚਾ ਲਿਆ, ਜ਼ਿਆਦਾ ਜਿਹੜਾ ਦਹੀਂ ਆਪਾਂ ਨਹੀਂ ਲਿਆ ਵਾ, ਤੇ ਦਹੀਂ ਠੀਕ ਹੀ ਠਾਕ ਵਾ, ਨਾ ਜ਼ਿਆਦਾ ਪਤਲਾ ਵਾ, ਨਾ ਜ਼ਿਆਦਾ ਗਾੜ੍ਹਾ ਵਾ। ਇਹਦੇ ਵਿੱਚ ਹੁਣ ਆਪਾਂ ਅੱਧੇ ਚਮਚ ਦੇ ਲਾਗੇ ਬੰਨੇ ਜਿਹੜਾ ਵਾ ਇਹ ਵਾਲਾ ਪੈਕ ਪਾਵਾਂਗੇ, ਠੀਕ ਹੈ। ਸਾਰੀਆਂ ਚੀਜ਼ਾਂ ਆਪਾਂ ਰਲਾ ਲਈਆਂ ਇਹਦੇ ਵਿੱਚ, ਸਾਰਾ ਕੁਝ ਜਿਹੜਾ ਮਿਕਸ ਕਰ ਲਿਆ ਹੈ। ਮੈਂ ਤੁਹਾਨੂੰ ਜੋ ਜੋ ਚੀਜ਼ਾਂ ਦੱਸੀਆਂ, ਉਹੀ ਤੁਸੀਂ ਬਣਾ ਲੈਣੀਆਂ। ਇਸ ਤਰ੍ਹਾਂ ਆਪਾਂ ਇਹਦਾ ਪਹਿਲੇ ਇੱਕ ਚੰਗਾ ਜਿਹਾ ਪੈਕ ਬਣਾਉਣਾ। ਜੇ ਬਾਈ ਚਾਂਸ ਇੰਨੇ ਕੁ ਦੇ ਵਿੱਚ ਇਹ ਗਾੜ੍ਹਾ ਹੋ ਜਾਂਦਾ ਵਾ, ਅੱਵਲ ਤੇ ਬੜਾ ਵਧੀਆ ਪੈਕ ਬਣਦਾ, ਜੇ ਗਾੜ੍ਹਾ ਹੁੰਦਾ ਤੁਹਾਨੂੰ ਲੱਗਦਾ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਦਹੀਂ ਪਾ ਸਕਦੇ। ਜੇ ਦਹੀਂ ਨਹੀਂ ਹੈ ਤਾਂ ਤੁਸੀਂ ਉਹਦੀ ਜਗ੍ਹਾ ਗੁਲਾਬ ਜਲ ਵੀ ਇਹਦੇ ਵਿੱਚ ਪਾ ਸਕਦੇ ਆ।
ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਵਾ। ਬੜਾ ਸੋਹਣਾ ਇਹਦਾ ਜਿਹੜਾ ਵਾ ਪੈਕ ਬਣ ਕੇ ਤਿਆਰ ਹੋ ਗਿਆ ਵਾ। ਔਰ ਇਹ ਬੜੀ ਛੇਤੀ ਹੀ ਜਿਹੜਾ ਵਾ, ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਕੀ ਹੁੰਦਾ ਨਾ, ਮੁਲਤਾਨੀ ਮਿੱਟੀ ਬੜੀ ਛੇਤੀ ਫੁੱਲ ਜਾਂਦੀ ਆ, ਅਲਸੀ ਵੀ ਜਿਹੜੀ ਆ ਨਾ ਬੜੀ ਛੇਤੀ ਫੁੱਲਦੀ ਆ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਗੁਲਾਬ ਜਲ ਪਾਉਂਦੀ ਆ, ਆਹ ਵਾਲਾ ਗੁਲਾਬ ਜਲ ਜਿਹੜਾ ਥੋੜ੍ਹਾ ਜਿਹਾ 2 ਕੁ ਚਮਚ, ਜ਼ਿਆਦਾ ਨਹੀਂ ਪਾਉਣਾ, 2 ਕੁ ਚਮਚ ਕਹੀ ਜਾਂਦੀ ਆ, ਦੋ ਚਾਰ ਬੂੰਦਾਂ, ਹੈ ਨਾ। ਮੈਂ ਇੱਥੇ ਕੋਈ ਅੱਧਾ ਚਮਚ ਦੇ ਲਾਗੇ ਬੰਨੇ ਗੁਲਾਬ ਜਲ ਪਾ ਲਿਆ ਵਾ, ਤਾਂ ਕਿ ਜਿਹੜਾ ਥੋੜ੍ਹਾ ਜਿਹਾ ਥਿੱਕ ਹੀ ਥੋੜ੍ਹਾ ਜਿਹਾ ਚੰਗਾ ਜਿਹਾ ਬਣ ਜੇ ਪੇਸਟ, ਕਿਉਂਕਿ ਬਹੁਤ ਜ਼ਿਆਦਾ ਗਾੜ੍ਹਾ ਹੋਣ ਦੇ ਨਾਲ ਨਾ ਫਿਰ ਛੇਤੀ ਜਿਹੜਾ ਵਾ ਮੂੰਹ ਤੇ ਚੰਗੀ ਤਰ੍ਹਾਂ ਲੱਗਣਾ ਨਹੀਂ ਆ ਤੇ ਛੇਤੀ ਸੁੱਕ ਜਾਣਾ ਵਾ। ਚਮਚ ਨੂੰ ਮੈਂ ਕੱਢ ਦੂੰਗੀ ਹਮੇਸ਼ਾ ਦੀ ਤਰ੍ਹਾਂ। ਚਮਚ ਦੇ ਨਾਲ ਮੇਰੇ ਕੋਲ ਜ਼ਿਆਦਾ ਥੋੜ੍ਹਾ ਜਿਹੜਾ ਨਾ ਸੌਖਾ ਜਿਹਾ ਕੰਮ ਨਹੀਂ ਲੱਗਦਾ, ਮੈਨੂੰ ਚਮਚ ਵਾਲਾ ਲੱਗਦਾ ਥੋੜ੍ਹਾ ਔਖਾ ਕੰਮ। ਚਮਚ ਆਪਾਂ ਕੱਢਤਾ ਵਾ, ਇੱਧਰ ਮੈਂ ਲੈ ਲਿਆ। ਦੇਖੋ, ਇਸ ਤਰ੍ਹਾਂ ਆਪਾਂ ਬਣਾ ਕੇ ਇਹਨੂੰ ਤਿਆਰ ਕਰ ਲਿਆ ਵਾ। ਅੱਧਾ ਚਮਚ ਪਾ ਲਿਆ ਸੀ ਗੁਲਾਬ ਜਲ ਜਿਹੜਾ। ਤੁਹਾਡੇ ਕੋਲ ਜਿਹੜਾ ਵੀ ਗੁਲਾਬ ਜਲ ਹੈਗਾ ਤੁਸੀਂ ਪਾ ਸਕਦੇ। ਜੇ ਗੁਲਾਬ ਜਲ ਨਹੀਂ ਵੀ ਹੈ ਨਾ, ਤੇ ਕੋਈ ਗੱਲ ਨਹੀਂ, ਤੁਸੀਂ ਇਹਦੀ ਜਗ੍ਹਾ ਪਾਣੀ ਦੀ ਵੀ ਵਰਤੋਂ ਕਰ ਸਕਦੇ ਆ। ਡੇਲੀ ਇਸਤੇਮਾਲ ਕਰਨਾ ਤੇ ਆਪਾਂ ਪਾਣੀ ਨਾਲ ਹੀ ਇਹਨੂੰ ਧੋਣਾ ਵਾ। ਜੇ ਆਪਾਂ ਪੈਕ ਬਣਾ ਕੇ ਲਗਾਉਣਾ ਤੇ ਆਪਾਂ ਦਹੀਂ ਵਿੱਚ ਲਗਾਉਣਾ ਵਾ, ਠੀਕ ਹੈ। ਦਹੀਂ ਦੇ ਨਾਲ ਆਪਾਂ ਤਾਂ ਕਰਦੇ ਕਿ ਸਾਰੀਆਂ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਵਾ ਨਾ ਖੁਸ਼ਕ ਆ, ਤੇ ਦਹੀਂ ਵਿੱਚ ਆਪਾਂ ਜਦੋਂ ਇਹਨੂੰ ਪਾਵਾਂਗੇ ਤੇ ਸਾਨੂੰ ਮੋਇਸਚਰਾਈਜ਼ਰ ਵੀ ਮਿਲ ਜੂਗਾ। ਕਿੰਨਾ ਕੁ ਚਿਰ ਆਪਾਂ ਆਪਣੇ ਫੇਸ ਤੇ ਇਹਨੂੰ ਰੱਖਣਾ ਵਾ?
ਜ਼ਿਆਦਾ ਆਪਾਂ ਇਹਨੂੰ ਆਪਣੇ ਫੇਸ ਤੇ ਸੁਕਾਉਣਾ ਨਹੀਂ, ਸਿਰਫ ਔਰ ਸਿਰਫ 10 ਤੋਂ 15 ਮਿੰਟ ਰੱਖਣਾ ਵਾ, ਠੀਕ ਹੈ। ਜਦੋਂ ਹੁਣ ਇਹ ਲਗਾਉਂਦੇ ਸੀ ਤੇ ਬੜੇ ਵਧੀਆ ਇਹਦੇ ਹੱਥਾਂ ਦੇ ਵਿੱਚ ਨਾ ਦਾਣੇ ਦਾਣੇ ਜਿਹੜੇ ਆ ਨਾ, ਉਹ ਆਉਂਦਾ ਆ। ਕਦੀ ਵੀ ਤੁਸੀਂ ਲਗਾ ਲਓ, ਕੋਈ ਵੀ ਲਗਾ ਸਕਦਾ, ਕਿਸੇ ਵੀ ਉਮਰ ਦਾ ਬੰਦਾ ਇਹਨੂੰ ਲਗਾ ਸਕਦਾ। ਜ਼ਰੂਰੀ ਨਹੀਂ ਹੈ ਕਿ ਇਹਦੇ ਮਤਲਬ ਕਿ ਸਿਰਫ ਸਾਡੇ ਵਰਗੀਆਂ ਲੇਡੀਜ਼ ਹੀ ਲਗਾ ਸਕਦੇ ਆ, ਜਵਾਨ ਵੀ ਲਗਾ ਸਕਦੇ ਆ, ਕਿਸੇ ਵੀ ਉਮਰ 'ਚ ਲਗਾ ਸਕਦੇ, ਕੁੜੀਆਂ ਮੁੰਡੇ ਸਾਰੇ ਲਗਾ ਸਕਦੇ ਆ। ਮੁੰਡਿਆਂ ਵਾਸਤੇ ਵੀ ਖਾਸ ਕਰਕੇ ਹੁੰਦਾ, ਕਿਉਂਕਿ ਕੁੜੀਆਂ ਫਿਰ ਵੀ ਸਾਡੀਆਂ ਜਿਹੜੀਆਂ ਵਾ ਨਾ, ਉਹ ਆਪਣਾ ਚਿਹਰਾ ਜਿਹੜਾ ਢੱਕ ਕੇ ਬਾਹਰ ਜਾਂਦੀਆਂ, ਤੇ ਜਿਹੜੇ ਮੁੰਡੇ ਹੁੰਦੇ ਉਹ ਆਪਣਾ ਚਿਹਰਾ ਘੱਟ ਢੱਕਦੇ ਆ। ਜਿੱਦਾਂ ਬਾਹਰ ਜਾਂਦੇ ਧੁੱਪ ਦੇ ਵਿੱਚ ਟੈਨਿੰਗ ਹੋ ਜਾਂਦੀ ਉਹਨਾਂ ਨੂੰ। ਦੇਖੋ, ਇਸ ਤਰ੍ਹਾਂ ਆਪਾਂ ਆਪਣੇ ਫੇਸ ਤੇ ਇਹਨੂੰ ਲਗਾ ਲੈਣਾ ਵਾ। ਤੇ ਮੈਂ ਜਿੰਨਾ ਕੁ ਬਣਾਇਆ ਸੀ ਉਹ ਹਜੇ ਇੱਕ ਫੇਸ ਦਾ ਹੋਰ ਜਿਹੜਾ ਬਣ ਗਿਆ ਵਾ ਐਕਸਟਰਾ। ਤੇ ਜੇ ਤੁਹਾਡੇ ਮਤਲਬ ਤੁਸੀਂ, ਮੈਂ ਹੁਣ ਵੀਡੀਓ ਬਣਾਉਣੀ ਇਸ ਚੱਲਦਾ ਨਹੀਂ, ਨਹੀਂ ਤਾਂ ਤੁਸੀਂ ਆਪਣੀ ਧੌਣ ਤੇ ਵੀ ਇਹਨੂੰ ਲਗਾ ਸਕਦੇ ਆ, ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਆ, ਠੀਕ ਹੈ। ਤੇ ਚਲੋ ਆਪਾਂ ਤੁਹਾਨੂੰ ਸੁਕਾ ਕੇ ਤੇ ਫਿਰ ਆਪਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਇਹਦਾ ਜਿਹੜਾ ਰਿਜ਼ਲਟ ਮਿਲਦਾ ਵਾ, ਸਾਫ਼ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਫੇਸ ਆਪਣਾ ਪੂਰਾ ਕਰ ਲਿਆ ਵਾ ਨਾਰਮਲ ਜਿਹੇ ਪਾਣੀ ਦੇ ਨਾਲ ਸਾਫ਼, ਤੇ ਫੇਸ ਸਾਡਾ ਬਹੁਤ ਸੋਹਣਾ, ਬੜਾ ਵਈ ਫਰੈਸ਼ ਵੀ ਹੋ ਗਿਆ ਵਾ ਤੇ ਬੜਾ ਸੋਹਣਾ ਜਿਹੜਾ ਵਾ ਗਲੋ ਵੀ ਕਰਨ ਡਿਆ ਵਾ, ਸਕਿਨ ਵੀ ਚਮਕਣ ਡਈ ਆ। ਇਸ ਤਰ੍ਹਾਂ ਤੁਸੀਂ ਵੀ ਇਹ ਵਾਲਾ ਜਿਹੜਾ ਵਾ ਪੈਕ ਬਣਾ ਕੇ ਜਿਹੜਾ ਤੁਸੀਂ ਹਫ਼ਤੇ 'ਚ ਤਿੰਨ ਵਾਰੀ ਲਗਾ ਲਓ। ਤੇ ਜੇ ਤੁਸੀਂ ਡੇਲੀ ਇਹ ਵਾਲਾ ਸਕਰਬ ਕਰਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਉਸੇ ਤਰ੍ਹਾਂ ਤੁਸੀਂ ਡੇਲੀ ਸਕਰਬ ਕਰ ਸਕਦੇ। ਜੇ ਤੁਸੀਂ ਸਕਰਬ ਨੂੰ ਪੈਕ ਵਾਂਗੂ ਲਗਾਉਣਾ ਤੇ ਤੁਸੀਂ ਹਫ਼ਤੇ 'ਚ ਤਿੰਨ ਦਿਨ ਲਗਾ ਲਿਓ। ਬਾਕੀ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਸਾਡੇ ਨਵੇਂ ਚੈਨਲ ਤੇ ਪਲੀਜ਼ ਜਾ ਕੇ ਤੁਸੀਂ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ, ਸਿਮਰਨ ਕਿਚਨ ਐਂਡ ਵਲੌਗਸ 'ਚ। Bye bye.